ਇਹ ਜੀ ਆਪਣੇ ਡੀਜੀਪੀ ਸਾਹਿਬ ਤੇ ਐਸਐਸਪੀ ਪਟਿਆਲਾ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਟੀਮ ਨੇ ਆਪਣੀ ਨੇ ਕੱਲ੍ਹ ਮਿਤੀ 5/2/2024 ਨੂੰ ਪਰੌਂਠਾ ਮਾਰਕੀਟ ਨੇੜੇ ਰੇਲਵੇ ਸਟੇਸ਼ਨ ਪਟਿਆਲਾ ਦੀ ਬੈਕ ਸਾਈਡ 'ਤੇ ਇੱਕ ਗਲੀ ਹੈ, ਉੱਥੇ ਇੱਕ ਲੇਡੀ ਨੂੰ ਅਟੈਂਡ ਕੀਤਾ ਸੀ। ਉਹਦੇ ਕੋਲੋਂ ਸਾਨੂੰ 2 ਕਿਲੋ ਡੋਡੇ ਚੂਰਾ ਪੋਸਤ ਰਿਕਵਰ ਹੋਇਆ ਅਤੇ ਉਹਦੇ ਰਿਗਾਰਡਿੰਗ ਆਪਾਂ FIR number 16 ਥਾਣਾ ਲਾਹੌਰੀ ਗੇਟ ਦੇ ਵਿੱਚ ਰਜਿਸਟਰ ਹੋਈ ਹੈ।
ਇਹ ਕੁਝ ਪਤਾ ਲੱਗਿਆ ਸਰ, ਕਿੱਥੋਂ ਦੀ ਲਿਆਂਦੀ ਸੀ, ਸਪਲਾਈ ਕਰਦੀ ਸੀ ਜਾਂ ਸੇਵਨ ਕਰਦੀ ਸੀ ਨਸ਼ੇ ਦਾ?
ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ ਜੀ। ਇਹਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ ਅਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ।
ਕੁਝ ਪਤਾ ਲੱਗਿਆ ਸਰ, ਇਹ ਇਕੱਲੀ ਸੀ ਕਿ ਨਾਲ ਵੀ ਹੋਰ ਕੋਈ ਸੀ?
ਨਹੀਂ ਜੀ, ਇਹ ਲੇਡੀ ਇਕੱਲੀ ਸੀ।
ਇਹ ਕਿੱਥੇ ਦੀ ਰਹਿਣ ਵਾਲੀ ਹੈ ਉੱਦਾਂ?
ਇਹ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੀ ਹੈ। ਇਸ 'ਤੇ ਪਹਿਲਾਂ ਵੀ ਜੋ ਪਹਿਲੀ ਪੁੱਛਗਿੱਛ ਦੇ ਵਿੱਚ ਇਸ 'ਤੇ ਪਹਿਲਾਂ ਵੀ ਇੱਕ NDPS ਦਾ ਮੁਕੱਦਮਾ ਦਰਜ ਹੈ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਸਰ? ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਹੈ?
ਇਹਨੂੰ ਪੇਸ਼ ਕੀਤਾ ਜਾਏਗਾ ਜੀ।
ਠੀਕ ਹੈ।
ਇਹ ਜੀ ਆਪਣੇ ਡੀਜੀਪੀ ਸਾਹਿਬ ਤੇ ਐਸਐਸਪੀ ਪਟਿਆਲਾ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਟੀਮ ਨੇ ਆਪਣੀ ਨੇ ਕੱਲ੍ਹ ਮਿਤੀ 5/2/2024 ਨੂੰ ਪਰੌਂਠਾ ਮਾਰਕੀਟ ਨੇੜੇ ਰੇਲਵੇ ਸਟੇਸ਼ਨ ਪਟਿਆਲਾ ਦੀ ਬੈਕ ਸਾਈਡ 'ਤੇ ਇੱਕ ਗਲੀ ਹੈ, ਉੱਥੇ ਇੱਕ ਲੇਡੀ ਨੂੰ ਅਟੈਂਡ ਕੀਤਾ ਸੀ। ਉਹਦੇ ਕੋਲੋਂ ਸਾਨੂੰ 2 ਕਿਲੋ ਡੋਡੇ ਚੂਰਾ ਪੋਸਤ ਰਿਕਵਰ ਹੋਇਆ ਅਤੇ ਉਹਦੇ ਰਿਗਾਰਡਿੰਗ ਆਪਾਂ FIR number 16 ਥਾਣਾ ਲਾਹੌਰੀ ਗੇਟ ਦੇ ਵਿੱਚ ਰਜਿਸਟਰ ਹੋਈ ਹੈ।
ਇਹ ਕੁਝ ਪਤਾ ਲੱਗਿਆ ਸਰ, ਕਿੱਥੋਂ ਦੀ ਲਿਆਂਦੀ ਸੀ, ਸਪਲਾਈ ਕਰਦੀ ਸੀ ਜਾਂ ਸੇਵਨ ਕਰਦੀ ਸੀ ਨਸ਼ੇ ਦਾ?
ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ ਜੀ। ਇਹਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ ਅਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ।
ਕੁਝ ਪਤਾ ਲੱਗਿਆ ਸਰ, ਇਹ ਇਕੱਲੀ ਸੀ ਕਿ ਨਾਲ ਵੀ ਹੋਰ ਕੋਈ ਸੀ?
ਨਹੀਂ ਜੀ, ਇਹ ਲੇਡੀ ਇਕੱਲੀ ਸੀ।
ਇਹ ਕਿੱਥੇ ਦੀ ਰਹਿਣ ਵਾਲੀ ਹੈ ਉੱਦਾਂ?
ਇਹ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੀ ਹੈ। ਇਸ 'ਤੇ ਪਹਿਲਾਂ ਵੀ ਜੋ ਪਹਿਲੀ ਪੁੱਛਗਿੱਛ ਦੇ ਵਿੱਚ ਇਸ 'ਤੇ ਪਹਿਲਾਂ ਵੀ ਇੱਕ NDPS ਦਾ ਮੁਕੱਦਮਾ ਦਰਜ ਹੈ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਸਰ? ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਹੈ?
ਇਹਨੂੰ ਪੇਸ਼ ਕੀਤਾ ਜਾਏਗਾ ਜੀ।
ਠੀਕ ਹੈ।
ਇਹ ਜੀ ਆਪਣੇ ਡੀਜੀਪੀ ਸਾਹਿਬ ਤੇ ਐਸਐਸਪੀ ਪਟਿਆਲਾ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਟੀਮ ਨੇ ਆਪਣੀ ਨੇ ਕੱਲ੍ਹ ਮਿਤੀ 5/2/2024 ਨੂੰ ਪਰੌਂਠਾ ਮਾਰਕੀਟ ਨੇੜੇ ਰੇਲਵੇ ਸਟੇਸ਼ਨ ਪਟਿਆਲਾ ਦੀ ਬੈਕ ਸਾਈਡ 'ਤੇ ਇੱਕ ਗਲੀ ਹੈ, ਉੱਥੇ ਇੱਕ ਲੇਡੀ ਨੂੰ ਅਟੈਂਡ ਕੀਤਾ ਸੀ। ਉਹਦੇ ਕੋਲੋਂ ਸਾਨੂੰ 2 ਕਿਲੋ ਡੋਡੇ ਚੂਰਾ ਪੋਸਤ ਰਿਕਵਰ ਹੋਇਆ ਅਤੇ ਉਹਦੇ ਰਿਗਾਰਡਿੰਗ ਆਪਾਂ FIR number 16 ਥਾਣਾ ਲਾਹੌਰੀ ਗੇਟ ਦੇ ਵਿੱਚ ਰਜਿਸਟਰ ਹੋਈ ਹੈ।
ਇਹ ਕੁਝ ਪਤਾ ਲੱਗਿਆ ਸਰ, ਕਿੱਥੋਂ ਦੀ ਲਿਆਂਦੀ ਸੀ, ਸਪਲਾਈ ਕਰਦੀ ਸੀ ਜਾਂ ਸੇਵਨ ਕਰਦੀ ਸੀ ਨਸ਼ੇ ਦਾ?
ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ ਜੀ। ਇਹਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ ਅਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ।
ਕੁਝ ਪਤਾ ਲੱਗਿਆ ਸਰ, ਇਹ ਇਕੱਲੀ ਸੀ ਕਿ ਨਾਲ ਵੀ ਹੋਰ ਕੋਈ ਸੀ?
ਨਹੀਂ ਜੀ, ਇਹ ਲੇਡੀ।